ਇਨਸਾਫ ਚਾਹੀਦਾ ਬੰਦੇ ਕਿਹੜੇ ਆ ਮੈਨੂੰ ਪਤਾ ਲੱਗੇ ਨਾ ਹਾਂਜੀ ਸਹੀ ਕੋਈ ਆ ਬਾਈ ਮੈਂ ਤਾਂ ਸਾਡੇ ਤੁਹਾਡੇ ਸਾਡੇ ਡਿਊਟੀ ਤੇ ਰਹਿਣਾ ਮੈਨੂੰ ਕਿਹਨੇ ਕੁਝ ਦੱਸਣਾ ਹੁਣ ਬੱਚੇ-ਬੱਚੇ ਬਾਹਰ ਅੰਦਰ ਜਾਂਦੇ ਜੇ ਨਾ ਮੈਨੂੰ ਪਤਾ ਵਾ ਕਿ ਕੀ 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 ਦੀ ਲੜਾਈ ਮੈਂ ਬੋਲਣਾ ਸੋਚਣਾ ਕਿ ਕਿੱਥੋਂ ਦਿੱਤੀ ਤੁਸੀਂ ਦੇ ਸਕਦੇ ਵੀ ਨਾ ਪਤਾ ਨਹੀਂ ਕਹਿੰਦੇ ਗਏ ਤੇ ਨਹੀਂ ਗਏ ਕਿੰਨੇ ਕੋਈ ਦੀ ਕਰਵਾਏ ਜਿਹੜੀ ਮੇਰੇ ਨਾਲ ਸਾਰਾ ਅੱਧਾ ਅੱਧਾ ਪੌਣਾ ਘੰਟਾ ਹੀ ਹੋਇਆ ਜੀ ਨਾਗੀ ਵੀਂਦਾ ਨਾਗੀ ਪੁਰਾ ਉਹਨੇ ਇੱਕ ਵਾਰ ਵੀਨੇ ਇੱਕ ਵਾਰ ਹਾਂ ਇੱਕ ਫਿਰ ਦੇ ਹੈਗੇ ਤੇ ਜਾ ਕੇ ਵੀ ਆ ਮੱਲੇ ਦੀ ਸੀ ਅੱਛਾ ਮੱਲੇ ਮੱਲੇ ਉਹ ਮੱਲਾ ਦਾ ਅੰਸ਼ਤਰੀ ਆਪਣਾ ਲੱਗਾ ਪਤਾ ਕਾਤੇ ਬੰਦੀ ਉਹ ਕਹਿੰਦੇ ਮੋਟਰਸਾਈਕਲ ਤੇ ਆਏ ਦੋ ਜਣੇ ਗੋਲੀਆਂ ਮਾਰ ਕੇ ਜਾਂ ਗਏ ਕੀ ਕਰਾਂ ਜਾਵਾਂ ਜਦ ਦਾ ਸ਼ਰੀਆ ਵੀ ਦਰਦ ੱਕੇ ਹੁੰਦੇ ਤੱਕ ਮੈਂ ਮੈਂ ਦੰਦਾ ਨਾ ਮੈਂ ਕੀ ਕਿ ਦੱਸ ਕਰਦਾ ਸੰਦੀ ਜਰਾ ਮੈਨੂੰ ਸਮਝਦੇ ਲੱਗਦੀ ਮੇਰਾ ਪੁੱਤ ਗਵਾਤਾ ਹੈ ਤੇ ਰੱਬਾ ਤੇਰਾ ਧੰਨਵਾਦ ਹੈ ਤੁਹਾਂ ਦੱਸੋ ਇਹ ਕੀ ਵਾਕਿਆ ਹੋਇਆ ਐ ਹੁਣੇ ਇਨਫੋਰਮੇਸ਼ਨ ਆਈ ਆ ਵੀ ਵਿਨੇਕ ਮਾਰ ਪੁੱਤਰ ਮੇਸ਼ ਕੁਮਾਰ ਐ ਤੇ ਇਹਨੂੰ ਗੋਲੀ ਵੱਜੀ ਆ ਤੇ ਇੱਥੇ ਸਿਵਲ ਹਸਤਾ ਲਿਆਇਆ ਇੱਥੇ ਅਸੀਂ ਆ ਗਏ ਹੁਣ ਵੈਰੀਫਾਈ ਕਰਦੇ ਕੇਸ ਰਜਿਸਟਰ ਕਰਨ ਲੱਗੇ ਆ ਫਿਰ ਬਾਕੀ ਸਾਰੀ ਵੈਰੀਫਾਈ ਕਰਦੇ ਆ ਸਰ ਕਿੰਨੇ ਕੁ ਬੰਦੇ ਦੱਸੀ ਗਏ ਆ ਜਿਆ ਲਾਦੇ ਇਹਨਾਂ ਨੂੰ ਅਜੇ ਪਤਾ ਹੀ ਨਹੀਂ ਕਿਸੇ ਨੂੰ ਬਾਕੀ ਵੈਰੀਫਾਈ ਕਰਨ ਦੇ ਹੁਣ ਕੋਈ ਅਨਨੋਨ ਬੰਦੇ ਆਏ ਇਹ ਵੀ ਮੁੰਡਾ ਕਦੀ ਕਿਤੇ ਬਾਰੇ ਵੀ ਕੁਝ ਨਹੀਂ ਪਤਾ ਲੱਗਾ ਜੇ ਮੌਕੇ ਤੇ ਆਏ ਆ ਸਰ ਇਹ ਗੱਲ ਹੋ ਗਈ ਔਰ ਇਹਨੂੰ ਜਿਹੜੇ ਕਸਟਮ ਲੈਣਾ ਸਿਵਲ ਹਸਤਾ ਲਿਆਇਆ ਠੀਕ ਐ ਕੋਈ ਪਤਾ ਨਹੀਂ ਲੱਗਾ ਜੀ ਕਿੰਨੇ ਬੰਦੇ ਆ ਕੋਈ ਇਹ ਲੈ ਕੇ ਨਹੀਂ ਲੈ ਨਹੀਂ ਨਹੀਂ ਹਜੇ ਨਹੀਂ ਪਤਾ ਲੱਗਾ